ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਦੂਜਾ ਸੂਆ ਤਾਜੀ ਸੂਈ ਹੋਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿਖਾਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦੇ।
ਨਾਮ ਦੇਵ ਵੀਰੇ, ਪਿੰਡ ਧੌਲਾ।
ਨਾਮ ਦੇਵ ਤੇ ਪਿੰਡ ਧੌਲਾ। ਮੋਬਾਈਲ ਨੰਬਰ ਕਿੰਨਾ ਵੀਰੇ?
ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਤਰਵੰਜਾ ਸਤਾਰਾਂ।
ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਤਰਵੰਜਾ ਸਤਾਰਾਂ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਕੈ ਦਿਨਾਂ ਦੀ ਸੂਈ ਹੈਗੀ?
ਇਹ ਚਾਰ ਦਿਨਾਂ ਦੀ ਸੂਈ ਹੈ ਵੀਰੇ।
ਚਾਰ ਦਿਨਾਂ ਦੀ ਸੂਈ ਹੈ ਤੇ ਹਾਜ਼ਰ ਦੁੱਧ ਕਿੰਨਾ ਕਾ ਹੁਣ?
ਅੱਠ ਕਿਲੋ ਬੋਲੋ ਤਿਆਰ।
ਅੱਠ ਕਿਲੋ ਬੋਲੀ ਮੰਨ ਲਓ ਦੁੱਧ ਮੰਨ ਲਿਓ। ਤੇ ਮਗਰ ਬੱਚਾ ਕੀ ਹੈ ਵੀਰੇ?
ਹਾਂ, ਮਗਰ ਕੱਟੀ ਹੈ ਵੀਰੇ।
ਮਗਰ ਦੋਸਤੋ ਕੱਟੀ ਹੈ। ਲੈਣ ਦੇਣ ਵਾਲਾ ਰੇਟ ਵੀਡੀਓ ਦੇ ਵਿੱਚ ਹੋਊਗਾ। ਦੂਜਾ ਸੂਆ ਦੋਸਤੋ, ਫੁੱਲ ਵੱਡਾ ਕੱਦ ਕਾਠ, ਗੋਲ ਸਿੰਗ ਤੇ ਬਰੀਕ ਸਕਿਨ ਚ ਦੋਸਤੋ ਝੋਟੀ ਹੈ। ਨਿਖੜਵਾ ਥਣ, ਮੁੱਠੀ ਵਾਲਾ ਗੈਪ ਤੇ ਲੱਗਿਆ। ਚਵਾਈ ਦੀ ਪੋਲੀ ਹੈਗੇ ਨਹੀਂ ਦੋਸਤੋ?
ਚਵਾਈ ਦੀ ਬੋਲੀ ਆ ਵੀਰੇ।
ਚਵਾਈ ਦੀ ਹੈਗੀ ਆ ਪੋਲੀ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਦੋਸਤੋ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਖ ਨਾਲ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਦੂਜਾ ਸੂਆ ਸੂਈ ਆ, ਚੌਥਾ ਦਿਨ ਸੂਈ ਨੂੰ ਹੈ, ਬੱਚਾ ਮਗਰ ਕੱਟੀ ਹੈ ਤੇ ਚਵਾਈ ਦੀ ਹੈਗੀ ਇੱਕ ਨੰਬਰ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਬੇਝਿਜਕ ਹੋ ਕੇ ਮੰਗਾ ਲਿਓ ਦੋਸਤੋ, ਛੋਟੀ ਹੈ ਨਹੀਂ। ਨਿਖੜਵਾ ਥਣ, ਮੁੱਠੀ ਵਾਲਾ ਗੈਪ ਤੇ ਬੱਚਾ ਲਾ ਕੇ ਦੋਸਤੋ ਝੋਟੀ ਪਸਮਾਈ ਹੋਈ ਹੈ। ਸਾਰੀ ਵੀਡੀਓ ਦੇ ਵਿੱਚ ਚੋ ਕੇ ਦਿਖਾਵਾਂਗੇ ਤੇ ਬਿਲਕੁਲ ਲੈਣ ਲੈਣ ਦੇਣ ਵਾਲਾ ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਗਗਨ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਲੈ ਵੀਰੇ ਬੱਚਾ ਛੱਡ ਕੇ ਧਾਰਾਂ ਮਾਰ ਕੇ ਦਿਖਾ ਦੇ। ਆਹ ਦੇਖ ਸਕਦੇ ਹੋ ਦੋਸਤੋ, ਪ੍ਰੋਪਰ ਬੱਚਾ ਕੱਟੀ ਚੁੰਗਦੀ ਦਿਖਾਤੀ, ਮੱਝ ਬੱਚਾ ਚੱਟਦੀ ਦਿਖਾਤੀ ਤੇ ਕਹਿੰਦੀ ਵੀਰੇ ਥਣ ਧੋ ਕੇ ਮਾਰ ਕੇ ਧਾਰਾਂ ਦਿਖਾ ਤੇ ਰੇਟ ਕਰਦੇ ਬਿਲਕੁਲ ਐਨ ਜੈਨੂਅਨ ਲੈਣ ਦੇ ਨਾਲ। ਦੋਸਤੋ ਬੱਚਾ ਤਾਂ ਸਾਨੂੰ ਆਪਾਂ ਚੁੰਗਦਾ ਦਿਖਾਤਾ ਗਿਆ ਨਹੀਂ। ਧਾਰਾਂ ਦੀ ਓਕੇ ਵੀਰੇ?
ਧਾਰਾਂ ਦੀ ਓਕੇ ਵੀਰੇ।
ਧਾਰਾਂ ਦੀ ਹੈਗੀ ਆ ਓਕੇ। ਤੇ ਲੈਣ ਦੇਣ ਵਾਲਾ ਰੇਟ ਕੀ ਇਹਦਾ?
ਮੁੱਲ ਦਾ ਵੀਰੇ ਇੱਕ ਲੱਖ ਵੀਹ ਹਜ਼ਾਰ ਕਰਦੇ ਆ,
ਮੁੱਲ ਇੱਕ ਲੱਖ ਵੀਹ ਹਜ਼ਾਰ, ਲੈਣ ਦੇਣ ਕਿੰਨੇ ਦਾ ਹੋਊਗਾ?
ਇੱਕ ਪੰਦਰਾਂ ਹੀ ਦੇ ਦਾਂਗੇ ਵੀਰੇ।
ਦਾ ਇੱਕ ਲੱਖ ਦਸ ਹਜ਼ਾਰ ਦੀ ਹੋ ਜੂਗੀ ਦੋਸਤੋ। ਇੱਕ ਲੱਖ ਤੇ ਦਸ ਹਜ਼ਾਰ ਵੀਰ ਦੇਵ ਦੇ ਘਰੋਂ ਦੋਸਤੋ ਤਾਜੀ ਸੂਈ ਝੋਟੀ ਲੈ ਕੇ ਦੇ ਰਹੇ ਆ। ਨਿਖੜਵਾਂ ਥਣ, ਮੁੱਠੀ ਵਾਲਾ ਗੈਪ ਤੇ ਬੱਚਾ ਲਾ ਕੇ ਚੌਂਦਾ ਦਿਖਾਤਾ ਪ੍ਰੋਪਰ ਆਪਾਂ ਤੁਹਾਨੂੰ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਦੇਵ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਧਾਰਾਂ ਦੀ ਤਾਂ ਓਕੇ ਵੀਰੇ?
ਓਕੇ ਵੀਰੇ।
ਧਾਰਾਂ ਦੀ ਦੋਸਤੋ ਓਕੇ। ਵੀਰ ਕਹਿੰਦਾ ਮੈਨੂੰ ਚਵਾਈ ਆਉਂਦੀ ਨਹੀਂ ਕਰਨੀ, ਤਾਂ ਕਰਕੇ ਆਪਾਂ ਤੁਹਾਨੂੰ ਚਵਾਈ ਕਰਕੇ ਨਹੀਂ ਦਿਖਾਈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਦੇਵ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਤਰਵੰਜਾ ਸਤਾਰਾਂ।